ਸੁਲਤਾਨਪੁਰ ਲੋਧੀ ਦੇ ਪਿੰਡ ਚੂਹੜਪੁਰ 'ਚ ਦੋ ਧੜਿਆਂ 'ਚ ਹੋਏ ਮਾਮੂਲੀ ਵਿਵਾਦ ਨੇ ਹਿੰਸਕ ਰੂਪ ਧਾਰਨ ਕਰ ਲਿਆ ਅਤੇ ਇੱਕ ਧੜੇ ਦੇ ਵੱਲੋਂ ਦੂਸਰੇ ਧੜੇ ਤੇ ਗੋਲੀਆਂ ਚਲਾਉਣ ਦੀਆਂ ਚਰਚਾਵਾਂ ਹਨ। ਇਸ ਦੌਰਾਨ ਇੱਕ ਵਿਅਕਤੀ ਅਤੇ ਦੋ ਔਰਤਾਂ ਦੇ ਜ਼ਖਮੀ ਹੋਣ ਦੀ ਵੀ ਜਾਣਕਾਰੀ ਪ੍ਰਾਪਤ ਹੋਈ ਹੈ।
ਹਾਂਜੀ, ਕੀ ਨਾਮ ਹੈ ਜੀ?
ਮਲਕੀਤ ਸਿੰਘ ਜੀ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਾਡੇ ਜੀ ਗੇਟ ਪੱਟਣ ਆਏ ਸੀਗੇ ਤੇ ਅਸੀਂ ਉਹਨਾਂ ਨੂੰ ਰੋਕਣ ਲੱਗੇ ਆ ਤੇ ਉਹਨੇ ਮੇਰੇ ਗੋਲੀ ਚਲਾ ਦਿੱਤੀਆਂ ਜੀ, ਦੋ ਥਾਈਂ ਵੱਜੀਆਂ।
ਲੜਾਈ ਕ- ਜ਼ਿਆਦਾ ਕਿਸ ਚੀਜ਼ ਨੂੰ ਲੈ ਕੇ ਚੱਲ ਰਹੀ ਸੀ?
ਲੜਾਈ ਜੀ ਉਹ ਏਸੀ ਲਾਉਂਦੇ ਸਾਡੇ ਬੰਨੇ, ਅਸੀਂ ਨਹੀਂ ਲਾਉਣ ਦਿੰਦੇ ਸੀਗੇ।
ਇਹ ਥਾਣੇ ਵਿੱਚ ਗਿਆ ਹੋਇਆ ਸੀ ਮੈਟਰ?
ਹਾਂ- ਅ- ਅਸੀਂ ਜੀ ਥਾਣੇ ਗਏ ਸੀ, ਦਰਖਾਸਤ ਦੇ ਕੇ ਆਏ ਤੇ ਥਾਣੇ ਵਾਲਿਆਂ ਸਾਨੂੰ ਸੱਦਿਆ ਸੀ ਫੈਸਲੇ ਵਾਸਤੇ।
ਜਿਹੜੀ ਗੋਲੀ ਚਲਾਈ ਉਹ ਕਿਹੜੇ ਬੰਦੇ ਆ, ਪਤਾ ਕੋਈ?
ਉਹ ਉਹ ਇਹਨਾਂ ਨੇ ਸੱਦੇ ਆ ਜੀ, ਉਹਨਾਂ ਨੇ ਅਣਪਛਾਤੇ ਬੰਦੇ ਆ।
ਅਣਪਛਾਤੇ ਬੰਦੇ ਆ?
ਅਣਪਛਾਤੇ ਬੰਦੇ, ਉਹਨਾਂ ਨੂੰ ਪਤਾ ਜਿਨ੍ਹਾਂ ਨੇ ਸੱਦੇ ਆ ਕਿਹੜੇ ਆ।
ਹਥਿਆਰ ਹਥਿਊਰ ਵੀ ਸੀ ਉਹਨਾਂ ਕੋਲ ਕੋਈ?
ਉਹਨਾਂ ਕੋਲ ਪਿਸਤੌਲ ਸੀਗੇ, ਦਾਤਰ ਸੀਗੇ।
ਤੁਹਾਡੀ ਗੋਲੀ ਕਿੱਥੇ ਲੱਗੀ ਆ?
ਇੱਕ ਲੱਤ ਤੇ ਲੱਗੀ ਗੋਡੇ ਤੋਂ ਥੱਲੇ, ਇੱਕ ਪੈਰ ਤੇ।
ਹੋਰ ਵੀ ਕੋਈ ਜਣਾ ਜ਼ਖਮੀ ਹੋਇਆ ਤੁਹਾਡਾ?
ਅ ਹੋਏ ਆ ਉਹ, ਉਹਨਾਂ ਨੂੰ ਉਦਾਂ ਇਹਨਾਂ ਨੇ ਕੁੱਟਮਾਰ ਕੀਤੀ ਆ ਜੀ। ਉਹਵੇ ਉਧਰ ਉਹਵੇ ਉਹਦਾ ਗਲ ਘੁੱਟਿਆ ਗਿਆ, ਉਹਦੇ ਗੁੱਝੀਆਂ ਸੱਟਾਂ ਮਾਰੀਆਂ।
ਕਿੰਨੇ ਜਣੇ ਜ਼ਖਮੀ ਹੋਏ ਹੋਏ ਹੋਰ?
ਤੇ ਤਿੰਨ ਜਣੇ ਆ ਜੀ ਅਸੀਂ।
ਹੁਣ ਕੀ ਮੰਗ ਕਰਨੀ ਹੈ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਇਦਾਂ ਤੇ ਫੇਰ ਗੁੰਡਾ ਕਰਦੀ ਆ। ਇਹਨਾਂ ਦਾ ਮੁੰਡਾ ਜਿਹੜਾ ਨਾ ਸਾਡੇ ਪਿੰਡ ਵਾਲਾ, ਉਹ ਨਸ਼ੇ ਵੀ ਵੇਚਦਾ, ਉਹਦੀ ਗੁੰਡਾਗਰਦੀ 'ਚ ਪੂਰਾ ਹੱਥ ਵਾ, ਉਹ ਗੁੰਡਾ ਵਾ ਜੀ। ਉੱਤੇ ਘਰ ਦੋ ਫਾਇਰ ਹੋਏ ਆ।
ਦੋ ਫਾਇਰ ਦੋ ਫਾਇਰ ਹੋਏ? ਮੌਕੇ ਤੇ ਕੋਈ ਖੋਲ ਵੀ ਬਰਾਮਦ ਹੋਇਆ?
ਹੋਏ ਆ, ਹੈਗੇ ਆ ਜੀ, ਚੱਕ ਲੈਣੇ ਸੀਗੇ, ਪੁਲਿਸ ਲਗਾਊ।
ਨਾਮ ਹੈ ਤੁਹਾਡਾ ਤੇ ਕੀ ਹੈ ਮਾਮਲਾ ਜੀ?
ਮੈਂ ਡਾਕਟਰ ਮਨਦੀਪ ਕੌਰ, ਇਸ ਸਮੇਂ ਡਿਊਟੀ ਤੇ ਤੈਨਾਤ ਹਾਂ ਅ, ਤੇ ਸਾਡੇ ਕੋਲ ਤਿੰਨ ਮਰੀਜ਼ ਆਏ ਆ, ਮਲਕੀਤ ਸਿੰਘ, ਕਮਲਜੀਤ ਕੌਰ ਤੇ ਹਰਜੀਤ ਕੌਰ, ਪਿੰਡ ਚੂਹੜਪੁਰ ਤੋਂ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਉਹਨਾਂ ਦੀ ਲੜਾਈ ਹੋਈ ਹੈ ਤੇ ਮਲਕੀਤ ਸਿੰਘ ਦਾ ਕਹਿਣਾ ਹੈ ਕਿ ਮੇਰੇ ਗੋਲੀ ਲੱਗੀ ਹੈ। ਇਸ ਵੇਲੇ ਸਾਡੇ ਕੋਲ ਇਲਾਜ ਦੇ ਅਧੀਨ ਆ ਤੇ ਐਕਸਰੇ ਹਲੇ ਇਹਨਾਂ ਦੇ ਪੈਂਡਿੰਗ ਨੇ, ਉਸ ਤੋਂ ਬਾਅਦ ਅਸੀਂ ਕੁਝ ਕਮੈਂਟ ਕਰ ਸਕਦੇ ਹਾਂ।
ਪੁਲਿਸ ਇਨਫੋਰਮੇਸ਼ਨ ਭੇਜੀ ਸੀ?
ਪੁਲਿਸ ਇਨਫੋਰਮੇਸ਼ਨ ਭੇਜ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।